ਵਾਸੀ 베ਰੀਆ ਮੋਹੱਲਾ ਗੁਰਦਾਸਪੁਰ ਮੈਂ ਆਪਣੇ ਬੇਟੇ ਇੰਦਰਪ੍ਰੀਤ ਸਿੰਘ ਅਤੇ ਨੌ ਹਵਨੀਸ਼ ਕੌਰ ਨੂੰ ਬਾਹਰ ਭੇਜਣ ਦੇ ਲਈ ਭਗਵਤੀ ਪ੍ਰਸ਼ਾਦ ਵਾਸੀ ਜੀਟੀ ਰੋਡ ਮਿੰਦਾ ਏਜੰਸੀ ਦੇ ਨਾਲ ਦਾ ਦਫ਼ਤਰ ਸੀਗਾ ਉਹਦੇ ਨਾਲ ਸੰਪਰਕ ਕੀਤਾ ਉਹਨਾਂ ਨੇ 7.3 ਤਈ ਨੂੰ 1.5 ਲੱਖ ਰੁਪਏ ਲਿਆ ਉਹ ਸਾਨੂੰ ਇਹ ਪੂਰਾ ਪ੍ਰੋਸੈਸ ਦਿੱਤਾ ਕਿ ਅਸੀਂ 22 ਲੱਖ ਰੁਪਏ ਦੇ ਵਿੱਚ ਤੁਹਾਡੇ ਮੁੰਡੇ ਤੇ ਨੋ ਨੂੰ ਸਮੇਤ ਵਰਕ ਪਰਮਿਟ ਯੂਕੇ ਭੇਜਾਂਗੇ ਜਿਸ ਦੌਰਾਨ ਉਹਨਾਂ ਨੂੰ ਅਸੀਂ 7 ਤਰੀਕ ਨੂੰ 1.5 ਲੱਖ ਰੁਪਏ ਦੇ ਦਿੱਤਾ ਉਸ ਦੇ ਬਾਅਦ ਦੇ ਵਿੱਚ ਉਹਨਾਂ ਨੇ ਸਾਨੂੰ ਨਾਲ ਲੈ ਕੇ ਜਿਹੜਾ ਉਹਨਾਂ ਦਾ ਮੇਨ ਆਫਿਸ ਆ ਅਰਜਨ ਸ਼ਰਮਾ ਦਾ ਤੇ ਅਮਰਸਰ ਦੇ ਵਿੱਚ ਫੈਸ਼ਨ ਆਵਰਸਿਸ ਤੇ ਉੱਥੇ ਸਾਨੂੰ ਨਾਲ ਲੈ ਕੇ ਗਿਆ ਉੱਥੇ ਸਾਡੇ ਕੋਲ ਇਹ ਪਾਰਟ ਪੇਮੈਂਟ ਕਰੋਂਦੇ ਰਿਹਾ ਕਦੇ 4 ਲੱਖ ਦੇ 5 ਲੱਖ ਤੇ ਔਰ ਕੋਈ ਗੂਗਲ ਪੇ ਇਹ ਜਿਹਦੀਆਂ ਜਿਹਦੀਆਂ ਅੱਗੇ ਸਾਡੇ ਰਸੀਦਾ ਸਾਡੇ ਕੋਲ ਨੇ ਸਾਡੇ ਪ੍ਰੂਫ ਸਾਡੇ ਕੋਲ ਆ ਜਦੋਂ ਉਹਨਾਂ ਨੂੰ ਉਥੇ ਇਹ 15 ਅਗਸਤ ਨੂੰ ਇਹਨਾਂ ਦਾ ਵੀਜ਼ਾ ਆ ਗਿਆ ਤੇ ਉਦੋਂ ਕਹਿੰਦਾ ਵੀ ਸਾਨੂੰ ਇਹਨਾਂ ਦੇ ਨਾਲ 21 ਤਰੀਕ ਨੂੰ ਇਹਨਾਂ ਦੀ ਉਥੇ ਜਾਇੰਗੇ ਤੁਸੀਂ ਅੱਜ ਹੀ ਟਿਕਟ ਕਰਾਓ ਅਸੀਂ ਟਿਕਟ ਵੀ ਜਿਹੜੀ ਆ ਬਲੈਕ ਦੇ ਵਿੱਚ 2.5 ਲੱਖ ਰੁਪਏ ਦੇ ਵਿੱਚ ਲੈ ਕੇ ਤੇ ਇਹਨਾਂ ਨੂੰ ਸ਼ਨੀਵਾਰ ਨੂੰ ਭੇਜਿਆ ਥੋ ਤੇ ਉਥੇ ਜਾ ਕੇ ਜਦੋਂ ਉਹਨਾਂ ਨੇ ਕੰਟੈਕਟ ਕੀਤਾ ਉਸ ਨਾਂ ਦਾ ਦਫਤਰ ਹੀ ਕੋਈ ਨਹੀਂ ਸੀਗੀ ਨਾ ਕੋਈ ਉਥੇ ਕੰਪਨੀ ਸੀਗੀ ਉਹ ਸਾਰੇ ਉਹ ਬੱਚਾ ਦੇ ਪੈਰਾਥੋਂ ਜਮੀਨ ਨਿਕਲ ਗਈ ਫੋਨੋਂ ਬੱਚਿਆਂ ਦਾ ਪਰਸ ਲੋ ਜ਼ਮੀਨ ਨਿਕਲ ਗਈ ਉਹਨਾਂ ਸਾਨੂੰ ਕੰਟੈਕਟ ਕੀਤਾ ਅਸੀਂ ਇਹਨਾਂ ਨਾਲ ਮੁੜ ਕੇ ਦੁਬਾਰਾ ਸੰਪਰਕ ਕੀਤਾ ਤੇ ਇਹ ਕਹਿੰਦੇ ਜੀ ਸਾਡਾ ਤਾਂ ਕੰਮ ਸੀਗਾ ਸਵੇ ਇੱਕ ਵਾਰੀ ਤੁਹਾਨੂੰ ਉਥੇ ਯੂਕੇ ਪਹੁੰਚਾਉਂਦਾ ਬਾਕੀ ਸਾਡਾ ਕੋਈ ਕੰਮ ਨਹੀਂ ਜਦ ਕਿ ਇਹਨਾਂ ਨੇ ਕਿੰਨੇ ਪੈਸੇ ਲੈ ਗਏ ਸਾਡੇ ਕੋਲ 22 ਲੱਖ ਰੁਪਏ ਇਹਨਾਂ ਨੇ ਇਹ ਲਿਆ ਔਰ ਟਿਕਟ ਵੀ ਅਸੀਂ 20 ਲੱਖ ਰੁਪਏ ਦੀ ਆਪ ਲੈ ਕੇ ਦਿੱਤੀ ਜੋ ਕਿ ਉਸ ਟਾਈਮ ਦੇ ਉੱਤੇ ਬਲੈਕ ਦੇ ਵਿੱਚ ਲੈਣੀ ਕੱਲ ਥਾਣਾ ਸਿਟੀ ਗੁਰਦਾਸਪੁਰ ਵਿੱਚ ਇੱਕ ਐਫ ਆਈ ਆਰ ਦਰਜ ਕੀਤੀ ਗਈ ਹੈ ਜੋ ਕਿ ਮੇਰੇ ਔਰ ਅਰਜੁਨ ਸ਼ਰਮਾ ਡਾਇਰੈਕਟਰ ਪੈਸ਼ਨ ਓਵਰਸਾਈਟ ਦੇ ਖਿਲਾਫ ਕੀਤੀ ਗਈ ਹੈ ਜਿਸ ਵਿੱਚ ਇਹਨਾਂ ਨੇ ਸਾਡੇ ਤੇ ਇਲਜ਼ਾਮ ਲਗਾਏ ਨੇ ਕਿ ਅਸੀਂ ਇੰਦਰਬੀਰ ਸਿੰਘ ਔਰ ਅਵਨੀਸ਼ ਕੋਰ ਨੂੰ ਯੂਕੇ ਭੇਜਣ ਦੇ ਨਾਮ ਤੇ 22 ਲੱਖ ਰੁਪਏ ਦੀ ਠੱਗੀ ਕੀਤੀ ਹੈ ਜਦਕਿ ਇਹ ਇਲਜ਼ਾਮ ਜੋ ਸਾਡੇ ਤੇ ਲਗਾਏ ਗਏ ਹਨ ਇਹ ਸਰਾਸਰ ਬੇਬੁਨਿਆਦ ਨੇ ਇਹਨਾਂ ਦਾ ਅਸੀਂ 3 ਸਾਲ ਦਾ ਵਰਕ ਪਰਮਿਟ ਲਗਵਾ ਕੇ ਦਿੱਤਾ ਸੀਗਾ ਔਰ 2 ਸਾਲ ਪਹਿਲਾਂ ਇਹ ਦੋਨੋਂ ਹਸਬੰਡ ਵਾਈਫ ਯੂਕੇ ਜਾ ਚੁੱਕੇ ਨੇ ਔਰ ਇਸ ਟਾਈਮ ਯੂਕੇ ਵਿੱਚ ਹੀ ਰਹਿ ਰਹੇ ਨੇ ਸਰ ਜਦੋਂ ਅਸੀਂ ਇਹਨਾਂ ਦਾ ਵਰਕ ਪਰਮਿਟ ਲਗਵਾ ਕੇ ਦਿੱਤਾ ਸੀ ਅਸੀਂ ਯੂਕੇ ਤੋਂ ਕਿਸੇ ਕੰਪਨੀ ਤੋਂ ਕੋਸ ਲੈਟਰ ਮੰਗਵਾਇਆ ਸੀਗਾ ਜੋ ਕਿ ਬਿਲਕੁਲ ਜੈਨੂਇਨ ਸੀ ਜਿਸ ਨੂੰ ਬਿਲਕੁਲ ਸਹੀ ਤਰੀਕੇ ਨਾਲ ਚੈੱਕ ਕਰਨ ਦੇ ਬਾਅਦ ਅੰਬੈਸੀ ਨੇ ਇਹਨਾਂ ਨੂੰ ਵਰਕ ਪਰਮਿਟ ਦਿੱਤਾ ਸੀਗਾ 3 ਸਾਲ ਦਾ ਪਰ ਜਦੋਂ ਇਹ ਉੱਥੇ ਇੰਗਲੈਂਡ ਪਹੁੰਚੇ ਤਾਂ ਇੰਗਲੈਂਡ ਦੀ ਗਵਰਨਮੈਂਟ ਨੇ ਕੁਝ ਰੂਲ ਚੇਂਜ ਕਰਦੇ ਹੋਏ ਕੁਝ ਜੋ ਕਿ ਕੰਪਨੀਆਂ ਉੱਥੇ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਹੀਆਂ ਸੀ ਉਹਨਾਂ ਦੇ ਲਾਇਸੈਂਸ ਕੈਨਸਲ ਕਰ ਦਿੱਤੇ ਜਿਸ ਦੇ ਬਾਅਦ ਜਦੋਂ ਅਮਨੀਸ਼ ਕੋਰ ਉੱਥੇ ਪਹੁੰਚੀ ਤਾਂ ਉਹ ਕੰਪਨੀ ਸੀ ਜੋ ਉਹ ਉੱਥੋਂ ਆਪਣਾ ਕਾਰੋਬਾਰ ਬੰਦ ਕਰਕੇ ਜਾ ਚੁੱਕੀ ਸੀ ਸਰ ਇਹਦੇ ਵਿੱਚ ਸਾਡਾ ਕੀ ਕਸੂਰ ਸੀਗਾ ਅਸੀਂ ਤਾਂ ਇਹਨਾਂ ਨੂੰ ਜੈਨੂਨ ਕੋਸ ਮੰਗਵਾ ਕੇ ਵਰਕ ਪਰਮਿਟ ਤੇ ਉੱਥੇ ਭੇਜਿਆ ਸੀਗਾ ਹਾਂ ਜਦੋਂ ਇਹ ਉੱਥੇ ਗਏ ਨੇ ਤਾਂ ਗਵਰਨਮੈਂਟ ਨੇ ਰੂਲ ਚੇਨਜ ਕਰਨ ਕਰਕੇ ਉਹ ਕੰਪਨੀਆਂ ਬੰਦ ਕਰ ਦਿੱਤੀਆਂ ਸਰ ਇਹ ਸਾਡਾ ਕੀ ਕਸੂਰ ਹੈ ਅਸੀਂ ਤਾਂ ਇਹਨਾਂ ਕੋ ਪੇਮੈਂਟ ਲੈ ਕੇ ਜਦੋਂ ਕੌਸ ਲੈਟਰ ਲਿਆ ਵਾ ਅਸੀਂ ਤਾਂ ਪੇਮੈਂਟ ਅੱਗੇ ਦੇ ਦਿੱਤੀ ਯੂਕੇ ਦੇ ਵਿੱਚ ਕੰਪਨੀ ਨੂੰ ਜਦੋਂ ਇਹਨਾਂ ਦਾ ਡਾਕੂਮੈਂਟ ਸਾਰੇ ਲਗਾ ਕੇ ਆਪਾਂ ਵੀਜ਼ਾ ਅਪਲਾਈ ਕੀਤਾ ਸਰ ਡਾਕੂਮੈਂਟ ਸਾਰੇ ਐਮਬੈਸੀ ਨੇ ਚੈੱਕ ਕੀਤੇ ਨਾ ਡਾਕੂਮੈਂਟ ਤਾਂ ਸਾਰੇ ਜੈਨੂਇਨ ਸੀ ਡਾਕੂਮੈਂਟ ਦੀ ਅਗਰ ਕੋਈ ਕਮੀ ਆ ਜਾਂ ਅਸੀਂ ਵੀਜ਼ਾ ਨਹੀਂ ਲਗਵਾ ਕੇ ਦਿੱਤਾ ਜਾਂ ਵੀਜ਼ਾ ਗਲਤ ਲਗਵਾ ਕੇ ਦਿੱਤਾ ਫਿਰ ਅਸੀਂ ਕਸੂਰਵਾਰ ਆ ਇਹ ਕਹਿ ਰਹੇ ਨੇ ਕਿ ਸਾਡੇ ਨਾਲ ਠੱਗੀ ਕੀਤੀ ਆ ਅਗਰ ਸਰ ਠੱਗੀ ਕੀਤੀ ਹੁੰਦੀ ਤੇ ਪਹਿਲੇ ਨੰਬਰ ਤੇ ਇਹਨਾਂ ਦਾ ਵੀਜ਼ਾ ਹੀ ਨਾ ਲੱਗਦਾ ਫੇਰ ਕਹਿ ਸਕਦੇ ਸੀ ਠੱਗੀ ਕੀਤੀ ਆ ਉਹ ਦੂਜੀ ਚੀਜ਼ ਸਰ ਅਗਰ ਠੱਗੀ ਕੀਤੀ ਆ ਤੇ ਹੁਣ ਤੱਕ ਇੰਗਲੈਂਡ ਦੇ ਵਿੱਚ ਕਿਦਾਂ ਕੰਮ ਕਰਦੇ ਪਏ ਆ ਅਗਰ ਵੀਜ਼ਾ ਨਹੀਂ ਲੱਗਾ ਤਾਂ ਹੁਣ ਤੱਕ ਇੰਗਲੈਂਡ ਵਿੱਚ ਇੰਨਾ ਟਾਈਮ ਤੋਂ ਕਿਦਾਂ ਰਹਿੰਦੇ ਆ ਔਰ ਦੂਜੀ ਗੱਲ ਸਰ ਇਹਨਾਂ ਨਾਲ ਅਸੀਂ ਜਦੋਂ ਇਹਨਾਂ ਨੂੰ ਉੱਥੇ ਜੌਬ ਨਹੀਂ ਮਿਲੀ ਅਸੀਂ ਇਹਨਾਂ ਨਾਲ ਪੂਰੀ ਕੋਰਪੋਰੇਟ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਇਹਨਾਂ ਨੂੰ ਅਸੀਂ ਕਿਹਾ ਵੀ ਆ ਕਿ ਮੈਂ ਤੁਹਾਨੂੰ ਕਿਤਨਾ ਕਿਤੇ ਚੱਲੋ ਹੋਰ ਅਰੇਂਜਮੈਂਟ ਕਰਵਾ ਕੇ ਦਿੰਨੇ ਆ ਥੋੜਾ ਸਬਰ ਕਰੋ ਪਰ ਸਰ ਇਹਨਾਂ ਸਬਰ ਕੀਤਾ ਨਹੀਂ ਇਹਨਾਂ ਚੁੱਕ ਕੇ ਗੁਰਦਾਸਪੁਰ ਸਾਡੇ ਖਿਲਾਫ ਉਹਦੇ ਕੰਪਲੇਂਟ ਪਾਤੀ ਤੇ ਸੱਜਦੋਂ ਉਹਨੂੰ ਕੰਪਲੇਂਟ ਹੀ ਪਾਤੀ ਤੇ ਫਿਰ ਦੱਸੋ ਅਸੀਂ ਕੀ ਕਰਦੇ ਅਸੀਂ ਇਹਨਾਂ ਨਾਲ ਕਾਫੀ ਵਾਰੀ ਇਹਨਾਂ ਨੂੰ ਗੱਲ ਕਹੀ ਸੀ ਵੀ ਆਪਾਂ ਕਿਸੇ ਹੋਰ ਕੰਬੜੀ ਦੀ ਗੱਲ ਕਰਕੇ ਤੇ ਤੁਹਾਨੂੰ ਉਧਰ ਐਡਜਸਟਮੈਂਟ ਕਰਾਉਨੇ ਆ ਪਰ ਸਰੀਨਰ ਜਸਟਮੈਂਟ ਕਰਨ ਦਾ ਸਾਨੂੰ ਮੌਕਾ ਨਹੀਂ ਦਿੱਤਾ ਉਦੋਂ ਤੋਂ ਪਹਿਲਾਂ ਹੀ ਇਹਨਾਂ ਨੇ ਉਦੋਂ ਹੀ 23 2024 ਦੇ ਵਿੱਚ ਨੇ ਗਰਦਾਸਪੁਰ ਸਾਡੇ ਖਿਲਾਫ ਪਿਛਲੇ ਸਾਲ ਹੀ ਕੰਪਲੇਂਟ ਕਰਤੀ ਸੀਗੀ ਦੱਸੋ ਨਾ ਸਰ ਇਹਦੇ ਵਿੱਚ ਹੁਣ ਸਾਡਾ ਕਸੂਰ ਕੀ ਆ ਅਸੀਂ ਤਾਂ ਬਿਲਕੁਲ ਵੀਜ਼ਾ ਜੈਨੂਇਨ ਲਵਾਇਆ ਔਰ ਜੈਨੂਇਨ ਵੀਜ਼ੇ ਤੇ ਟਰੈਵਲ ਕਰਕੇ ਉੱਥੇ ਗਏ ਨੇ ਔਰ ਇਸ ਟਾਈਮ ਇੰਗਲੈਂਡ ਦੇ ਵਿੱਚ ਰਹਿ ਰਹੇ ਨੇ ਔਰ ਕੰਮ ਵੀ ਕਰਦੇ ਪਏ ਨੇ ਫਰਾਡ ਤਾਂ ਤਾਂ ਸੀਗਾ ਵੀ ਸਰ ਅਗਰ ਅਸੀਂ ਇਹਨਾਂ ਕੋ ਪੈਸੇ ਲੈ ਲੈਂਦਾ ਵੀਜ਼ਾ ਨਹੀਂ ਲਵਾਇਆ ਜਾਂ ਇੱਥੋਂ ਗਏ ਨਹੀਂ ਆ ਸਾਹਿਬ ਵੱਲੋਂ ਜਿਹੜੇ ਗਲਤ ਟਰੈਵਲ ਏਜੰਟ ਨੇ ਜਿਹੜੇ ਕਿ ਬਿਨਾਂ ਬਨੁੱਖੀ ਤਸਕਰੀ ਦੇ ਤੌਰ ਤੇ ਬੈਰ ਬਿਨਾਂ ਕਿਸੇ ਲੈਸੈਂਸ ਤੋਂ ਬਾਹਰ ਭੇਜ ਦਿੰਨੇ ਉਹਨਾਂ ਦੇ ਖਿਲਾਫ ਮਕਦਮਾ ਨੰਬਰ 22 ਖਾਨਾ ਸਿਟੀ ਗੁਰਦਾਸਪੁਰ ਵਿਖੇ ਦਰਜ ਕੀਤਾ ਗਿਆ ਅਮਨਾਰ ਸ਼ਰਮਾ ਤੇ ਭਗਤਵੀ ਪ੍ਰਸ਼ਾਦ ਦੇ ਖਿਲਾਫ ਜਿਹੜੇ ਕਬਲਜੀਤ ਸਿੰਘ ਦੀ ਦਰਖਾਸਤ ਸੀ ਉਹਦੀ ਇਨਕੁਆਰੀ ਡੀਐਸਪੀ ਸਤਾਰ ਸੁਖਰਾਜ ਸਿੰਘ ਜੀ ਲੋ ਹੈੱਡ ਕੁਆਰਟਰ ਸਾਹਿਬ ਵੱਲੋਂ ਕਰਕੇ ਤੇ ਜਿਹੜੀ ਇਨਕੁਆਰੀ ਦੇ ਤਹਿਤ ਇਹਦਾ ਮਕਦਮਾ ਅਦਾਲਤ ਅੰਡਰ ਸੈਕਸ਼ਨ 420 120ਬੀ ਤਿਆਟਾ ਇਲੈਕਟ੍ਰਿਕ ਉਹਨਾਂ ਦਾ ਫਰਾਂਸ ਸਿਟੀ ਉਹਨਾਂ ਚਿੱਤਾਂ ਦੀ ਜਾਂਚ ਦੀ ਤਫਤੀਸ਼ ਯੂ 7 ਨੂੰ ਕੀਤੀ ਜਾ ਰਹੀ ਹੈ ਕਿੰਨੇ ਪੈਸੇ ਦੀ ਠੱਗੀ ਕਿੰਨੇ ਬਸੇ ਲੈ ਗਏ ਸੀ ਯਾਨੀ 22 ਲੱਖ ਦੀ ਠੱਗੀ ਹੈ ਜੀ ਤੇ ਕਿੰਨੇ ਦੋ ਬੰਦੇ ਤੇ ਹੋਇਆ ਦੋ ਬੰਦੇ ਨੇ ਜੀ ਦੋਨੋਂ ਟ੍ਰੈਵਲ ਏਜੰਟਰ ਦੋ ਟ੍ਰੈਵਲ ਏਜੰਟਰ ਹੈ